ਤੇ ਮਤਲਬ ਹਰ ਸਾਲ ਖੁਸ਼ੀਆਂ ਭਰਾ ਇਸ ਦਿਹਾੜਾ ਆਵੇ। ਬਹੁਤ ਵਧੀਆ ਈਦ ਹੋਈ ਹੈ। ਬੜਾ ਨਗਰ ਦਾ ਸਾਥ ਹੈ, ਸਾਡਾ ਬੰਦਿਆਂ ਦਾ ਬੜਾ ਸਾਥ ਹੈ। ਹਰ ਬੰਦੇ ਨਾਲ ਮਿਲ ਮਿਲਾ ਕੇ ਚੱਲਣ ਦਾ ਕੰਮ ਹੈ ਤੇ ਸਾਡਾ ਹਰ ਸਾਲ ਇਹ ਵਧੀਆ ਤਿਉਹਾਰ ਹੁੰਦਾ ਹੈ। ਜੋ ਵੀ ਹੈ, ਮਤਲਬ ਧੁੱਪ ਧੱਪ ਕਰਕੇ ਥੋੜ੍ਹਾ ਜਿਹਾ ਟਾਈਮ ਇਸ ਕਰਕੇ ਜ਼ਿਆਦਾ ਨਿਕਲ ਗਿਆ ਹੈ। ਗਰਮੀ ਵੱਧ ਹੈ, ਸਾਰੇ ਮੁੰਡਿਆਂ ਨੂੰ ਹੁਣ ਕਿਆ ਕਰਿਆ ਜਾਵੇ। ਬਾਕੀ ਕੁੱਲ ਕੁੱਲ ਦੁਨੀਆ ਨੂੰ ਸਾਡੇ ਵੱਲ ਦੇ ਮੁਹੰਮਦਨ ਤੇ ਮੁਸਲਿਮ ਲੀਗ ਇੰਤਜ਼ਾਮੀਆ ਕਮੇਟੀ ਮੁੱਲਾਂਪੁਰ ਗਰੀਬਦਾਸ ਦੇ ਬਹੁਤ ਬਹੁਤ ਵਧਾਈ, ਬਹੁਤ ਬਹੁਤ ਤੇ ਸ਼ੁਭ ਕਾਮਨਾ।
ਈਦ ਦਾ ਤਿਉਹਾਰ ਬਹੁਤ ਅੱਛਾ ਔਰ ਬਹੁਤ ਰਲ ਮਿਲ ਕੇ ਮਨਾਇਆ ਗਿਆ। ਇਹ ਬਕਰੀਦ ਦੀ ਜਿਹੜੀ ਈਦ, ਈਦ ਕੀ ਨਮਾਜ਼ ਸੀ, ਇਹ ਸਾਰੀ ਮਤਲਬ ਕਿ ਵਧੀਆ ਤਰੀਕੇ ਨਾਲ ਪੜ੍ਹੀ ਪੜ੍ਹੀ ਗਈ ਤੇ ਸਭ ਨੂੰ, ਸਾਰੇ ਬੰਦਿਆਂ ਨੂੰ, ਸਾਰੇ ਆਪਣੇ ਭਾਈਚਾਰੇ ਨੂੰ, ਸਾਰੇ ਜਿੰਨੇ ਵੀ ਆਪਣੇ ਲੋਕ, ਸਾਰਿਆਂ ਨੂੰ ਈਦ ਕੀ ਮੁਬਾਰਕ।
ਪੂਰੇ ਦੁਨੀਆ ਦੇ ਲੋਕਾਂ ਨੂੰ, ਦੁਨੀਆ ਵਿੱਚ ਵਸਦੇ ਸਭ ਨੂੰ ਈਦ ਉਲ ਅਜ਼ਹਾ ਦੀਆਂ ਬਹੁਤ ਲੱਖ ਲੱਖ ਮੁਬਾਰਕਾਂ। ਅੱਲਾ ਹਰ ਕਿਸੇ ਕੀ ਤਮੰਨਾ ਪੂਰੀ ਕਰੇ, ਇਸ ਤਰ੍ਹਾਂ ਹੀ ਆਪਸੀ ਭਾਈਚਾਰਾ ਕਾਇਮ ਰਹੇ, ਪਿਆਰ ਮੁਹੱਬਤ ਵਧ ਵਧੇ। ਹਰ
ਈਦ ਦੀ ਖੁਸ਼ੀਆਂ।
ਹਰ ਧਰਮ ਕੇ ਲੋਕਾਂ ਨੂੰ ਇਸ ਤਰ੍ਹਾਂ ਹੀ ਖੁਸ਼ੀਆਂ ਮਿਲਦੀਆਂ ਰਹੇ, ਆਪਸ ਵਿੱਚ ਰਲ ਮਿਲ ਕੇ ਰਹੇ, ਪਿਆਰ ਮੁਹੱਬਤ।
ਵੀ ਅਸੀਂ ਤਾਂ ਇਹੀ ਚਾਹਣਾ ਚਾਹੂੰਗੇ ਜੀ, ਇਹ ਤਿਉਹਾਰ ਹੈ, ਇਹ ਭਾਈਚਾਰੇ ਨੂੰ ਪ੍ਰਗਟ ਕਰਨ ਵਾਸਤੇ ਬਣਾਏ ਗਏ ਹੈ। ਅਸੀਂ ਇਹੀ ਉਮੀਦ ਕਰਦੇ ਹਾਂ ਕਿ ਸਾਰੀ ਪਬਲਿਕ, ਸਾਰੇ ਹਿੰਦੂ ਧਰਮ ਹੋਵੇ ਚਾਹੇ ਸਿੱਖ ਧਰਮ ਹੋਵੇ, ਆਪਸ ਦੇ ਵਿੱਚ ਪਿਆਰ ਮੁਹੱਬਤ ਨਾਲ ਰਹਿਣ। ਤੇ ਸਾਡੇ ਇੰਤਜ਼ਾਮੀਆ ਕਮੇਟੀ ਵੱਲੋਂ, ਮੁੱਲਾਂਪੁਰ ਵੱਲੋਂ ਪੂਰੇ ਵਰਲਡ ਦੇ ਇਨਸਾਨਾਂ ਨੂੰ ਭਾਈ ਈਦ ਦੀਆਂ ਬਹੁਤ ਬਹੁਤ ਮੁਬਾਰਕਾਂ।